ਕਹਿੰਦਾ, ਦੇਖੀ ਜਾਇਆ ਜੇ ਬਣਦਾ ਕੀ ਏ, ਹਾਲੇ ਤੀਰ ਕਮਾਨ ਤੇ ਪਾਇਆ ਏ। ਰੰਗ ਕਿਉਂ ਉੱਡ ਗਏ ਨੇ ਤੁਹਾਡੇ, ਹਾਲੇ ਪੈਰ ਮੈਦਾਨ 'ਚ ਪਾਇਆ ਏ। ਤੇਰੇ ਵੱਲੋਂ ਕੋਈ ਕਮੀ ਨਾ ਰਹਿ ਜੇ ਮਾਲਕਾ, ਇਸ ਵਾਰ ਬੱਕਰਾ ਝਟਕਾ ਕੇ ਛੱਡਾਂਗੇ। ਟੈਨਸ਼ਨ ਨਾ ਲਿਆ ਜੇ ਮਿੱਤਰੋ, ਇਹਨਾਂ ਦੇ ਚਿੱਟੜਾਂ ਤੇ ਵੀ ਮੋਹਰ ਲਵਾ ਕੇ ਛੱਡਾਂਗੇ ਮਾਲਕ।
ਆਦਤ ਤੇਰੀ ਓਏ, ਫਿਰਦਾ ਪਰੌਣੇ ਦੀ ਤੂੰ ਭੰਡੀ ਕਰਦਾ। ਹਾਂ, ਪਿੱਠ ਪਿੱਛੇ ਕਿੱਥੋਂ ਵਫਾਦਾਰ ਰਹਿ ਲੇਗਾ? ਮੈਂ ਸੁਣਿਆ ਹੋਰਾਂ ਦੀ ਪਹਿਰੇਦਾਰੀ ਕਰਦਾ। ਪਿੱਠ ਪਿੱਛੇ ਕਿੱਥੋਂ ਵਫਾਦਾਰ ਰਹਿ ਲੇਗਾ? ਮੈਂ ਸੁਣਿਆ ਹੋਰਾਂ ਦੀ ਪਹਿਰੇਦਾਰੀ ਕਰਦਾ।
ਕਹਿੰਦਾ, ਦੇਖੀ ਜਾਇਆ ਜੇ ਬਣਦਾ ਕੀ ਏ, ਹਾਲੇ ਤੀਰ ਕਮਾਨ ਤੇ ਪਾਇਆ ਏ। ਰੰਗ ਕਿਉਂ ਉੱਡ ਗਏ ਨੇ ਤੁਹਾਡੇ, ਹਾਲੇ ਪੈਰ ਮੈਦਾਨ 'ਚ ਪਾਇਆ ਏ। ਤੇਰੇ ਵੱਲੋਂ ਕੋਈ ਕਮੀ ਨਾ ਰਹਿ ਜੇ ਮਾਲਕਾ, ਇਸ ਵਾਰ ਬੱਕਰਾ ਝਟਕਾ ਕੇ ਛੱਡਾਂਗੇ। ਟੈਨਸ਼ਨ ਨਾ ਲਿਆ ਜੇ ਮਿੱਤਰੋ, ਇਹਨਾਂ ਦੇ ਚਿੱਟੜਾਂ ਤੇ ਵੀ ਮੋਹਰ ਲਵਾ ਕੇ ਛੱਡਾਂਗੇ ਮਾਲਕ।
ਆਦਤ ਤੇਰੀ ਓਏ, ਫਿਰਦਾ ਪਰੌਣੇ ਦੀ ਤੂੰ ਭੰਡੀ ਕਰਦਾ। ਹਾਂ, ਪਿੱਠ ਪਿੱਛੇ ਕਿੱਥੋਂ ਵਫਾਦਾਰ ਰਹਿ ਲੇਗਾ? ਮੈਂ ਸੁਣਿਆ ਹੋਰਾਂ ਦੀ ਪਹਿਰੇਦਾਰੀ ਕਰਦਾ। ਪਿੱਠ ਪਿੱਛੇ ਕਿੱਥੋਂ ਵਫਾਦਾਰ ਰਹਿ ਲੇਗਾ? ਮੈਂ ਸੁਣਿਆ ਹੋਰਾਂ ਦੀ ਪਹਿਰੇਦਾਰੀ ਕਰਦਾ।